ਗਏ। ਜੇ ਤੁਸੀਂ ਹੁਣ ਪ- ਜਦੋਂ ਪੱਟਣ ਲੱਗੇ, ਬਾਪੂ ਨੇ ਲੜ ਪੈਣਾ। ਪੰਜਾਬ ਵਾਲੇ ਨਹੀਂ ਬਾਪੂ ਲੜਦੇ, ਲੇਕਿਨ ਜੇ ਜਿਸ ਏਰੀਏ 'ਚ ਬੀ ਦਾ ਕੰਮ ਨਹੀਂ, ਉਹਨੇ ਕਹਿਣਾ ਤੂੰ ਅਜੇ ਕੱਲ੍ਹ ਜੰਮੀ ਆ ਇਹ ਤੇ ਤੂੰ ਅੱਜ ਪੱਟਣ ਲੱਗ ਪਿਆ। ਤੁਸੀਂ ਜਿੰਨਾ ਮਰਜ਼ੀ ਸਮਝਾ ਲਓ ਵੀ ਉਹ ਡਾਕਟਰ ਸੁਖਵਿੰਦਰ ਨੇ ਫਲਾਣੇ ਨੇ ਸਮਝਾਇਆ ਸੀ, ਉਹਨੇ ਕਹਿਣਾ ਲਿਆ ਮੈਂ ਜਰਾ ਉਹਦੇ ਵੀ ਛਿੱਤਰ ਫੇਰਦਾ। ਬਾਪੂ ਨੂੰ ਸਮਝਾਉਣਾ ਬਹੁਤ ਔਖਾ। ਤੇ ਕਿਸਮਤ ਵਾਲੇ ਉਹ ਲੋਕ ਜਿਨ੍ਹਾਂ ਦੇ ਬਾਪੂ ਅੱਜ ਇੱਥੇ ਬੈਠੇ ਆ, ਵੀ ਉਹਨਾਂ ਨੇ ਮੰਨ ਜਾਣੀ ਗੱਲ, ਕਿ ਕਿਉਂਕਿ ਉਹ ਮੰਨਦੇ ਨਹੀਂ। ਉਹ ਜਿੱਦਾਂ ਮਰਖਾਈ ਸਾਹਿਬ ਨੇ ਕਿਹਾ ਸੀ, ਉਹਨਾਂ ਦਾ ਕੋਈ ਆਪਣਾ ਸਿਸਟਮ ਉੱਥੇ ਹੀ ਉਹ ਕਰਨਾ ਚਾਹੁੰਦੇ। ਅੱਛਾ, ਜਦੋਂ ਪ- ਇੱਕ ਪੈਂਤੀ ਕੁ ਦਿਨਾਂ ਦੇ ਉੱਤੇ ਉਹ ਜਿਹੜੇ ਉਹ ਬੂਟੇ ਪੁੱਟ ਦਿੱਤੇ ਜਿਹਦੇ ਵਿੱਚ ਪਹਿਲੇ ਵਾਇਰਸ ਸੀਗਾ। ਹੁਣ ਕੁਛ ਬੂਟੇ ਇਹੋ ਜਿਹੇ ਹੋਣੇ ਗਾਹਾਂ ਜਿਨ੍ਹਾਂ ਨੇ ਪਹਿਲਾਂ ਪਹਿਲਾਂ ਵਾਇਰਸ ਨਹੀਂ ਸੀਗੇ ਸ਼ੋਅ ਕੀਤਾ, ਬਾਅਦ ਚ ਸ਼ੋਅ ਕਰਨਾ, ਜਾਂ ਫਿਰ ਬਾਅਦ ਵਿੱਚ ਵੀ ਤੇ ਇਨਫੈਕਸ਼ਨ ਹੋਣੀ ਹੈ ਨਾ, ਚਿੱਟੀ ਮੱਖੀ ਤੇਲੇ ਨੇ ਬਾਅਦ ਵਿੱਚ ਵੀ ਤੇ ਵਾਇਰਸ ਦੇ ਟੀਕੇ ਲਾਉਣੇ ਨਾ, ਉਹ ਤੁਹਾਨੂੰ ਬਾਅਦ ਚ ਦਿਸਣੇ ਸ਼ੁਰੂ ਹੋਣੇ ਆ। ਉਹ ਫਿਰ ਤੁਸੀਂ ਇੱਕ ਵਾਰੀ ਪੰਜਾਹ ਪਚਵੰਜਾ ਦਿਨ ਤੇ ਵੀ ਪੁੱਟ ਦਿਓ। ਜਿਹੜੇ ਪੰਜਾਹ ਪਚਵੰਜਾ ਦਿਨ ਤੇ ਪੁੱਟੋਗੇ, ਉਹਦੇ ਥੱਲੇ ਆਲੂ ਦੇ ਦਾਣੇ ਵੀ ਬਣ ਚੁੱਕੇ ਹੋਣੇ ਆ, ਉਹ ਉਹ ਵੀ ਕੱਢਣੇ ਪੈਣੇ ਬਾਹਰ। ਤੇ ਇੱਕ ਵਾਰੀ ਤੁਸੀਂ ਕਰ ਦਿਓ ਆਲੂ ਪੱਟਣ ਤੋਂ, ਜਦ ਪੱਤੇ ਕੱਟਣ ਤੋਂ ਪਹਿਲਾਂ ਵੀ। ਇਹ ਮੈਂ ਹੁਣ ਤੁਹਾਨੂੰ ਤਿੰਨ ਵਾਰੀ ਕਹਿ ਦਿੱਤਾ, ਕੋਈ ਜ਼ਿਮੀਂਦਾਰ ਤਿੰਨ ਵਾਰੀ ਨਹੀਂ ਕਰਦਾ, ਜਾਂ ਤਾਂ ਕਰਦੇ ਨਹੀਂ, ਜਾਂ ਇੱਕ ਵਾਰੀ ਕਰਦੇ ਆ ਤੇ ਜਾਂ ਨੌ ਵਾਰੀ ਕਰਦੇ। ਤੁਸੀਂ ਕਹਿਣਾ ਨੌ ਵਾਰੀ ਰੋਗਿੰਗ ਕਰਨ ਵਾਲੇ ਕਿਹੜੇ ਹੋ ਗਏ? ਨੌ ਵਾਰੀ, ਅੱਠ ਨੌ ਵਾਰੀ ਵਾਲੇ ਵੀ ਹੈਗੇ। ਉਹ ਇਹ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਕਿ ਯਾਰ ਜ਼ਿੰਦਗੀ ਨਿਕਲ ਗਈ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਿਆ। ਉਹ ਇੰਨੇ ਚਾਅ 'ਚ ਆ ਜਾਂਦੇ ਆ ਕਿ ਯਾਰ ਇਹ ਤਾਂ ਗੱਲ ਹੁਣ ਸਮਝ ਲੱਗੀ, ਹੁਣ ਨਹੀਂ ਆਪਾਂ ਬੀ ਖਰਾਬ ਹੋਣ ਦੇਣਾ। ਉਹ ਫਿਰ ਕੀ ਕਰਦੇ ਆ? ਉਹ ਮੈਂ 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 ਨੌ ਵਾਰੀ ਵਾਲਿਆਂ ਨੂੰ ਵੀ ਜਾਣਦਾ ਤੇ ਮੈਂ ਵੀ ਵਿੱਚ ਹੀ ਉਹਨਾਂ ਦੇ। ਅਸੀਂ ਮੈਂ ਆਲੂ ਦਾ ਕੋਈ ਕੰਮ ਨਹੀਂ ਕਰਦਾ, ਕੋਈ ਬੀ ਦਾ ਕੰਮ ਨਹੀਂ ਕਰਦਾ, ਮੈਂ ਸਿਰਫ ਗਿਆਨ ਵੰਡਣ ਦਾ ਕੰਮ ਕਰਦਾ। ਮੇਰੇ ਗੁਆਂਢ ਦੇ ਵਿੱਚ ਹੀ ਮੇਰੇ ਭਤੀਜੇ ਨੇ ਲਾਇਆ ਮਿੰਨੀ ਟਿਊਬਰ। ਉਹ ਮੈਂ ਪੰਦਰਾਂ ਕੁ ਸਾਲ ਤੋਂ ਉਹਨੂੰ ਕਹਿੰਦਾ ਰਿਹਾ ਕਿ ਵੀ ਤੂੰ ਬੀ ਬੂ ਸਿੱਖ ਲਾ, ਤੇ ਉਹਨੇ ਸਿੱਖਿਆ ਨਹੀਂ। ਤੇ ਜਿੱਦਣ ਉਹ ਪੰਦਰਾਂ ਸਾਲ ਉਹਨੂੰ ਸਿੱਖਿਆ, ਉਹਨੇ ਨੂੰ ਪਤਾ ਲੱਗਿਆ, ਉਹਨੂੰ ਇੰਨਾ ਪਛਤਾਵਾ ਹੋਇਆ ਕਿ ਯਾਰ ਓਹੋ ਮੈਂ ਤਾਂ ਯਾਰ ਬਹੁਤ ਵੱਡੀ ਗਲਤੀ ਕੀਤੀ, ਹੁਣ ਮੈਂ ਫੱਟੇ ਚੱਕ ਦੇਣੇ, ਹੁਣ ਮੈਂ ਸਿੱਖਣਾ।
ਉਹ ਮੈਂ ਇੱਥੇ ਬੈਠਾ ਸੀਗਾ।
ਉਹ ਨੌ ਵਾਰੀ ਵਾਲਾ ਉਹ ਆ ਕਿ ਜਦੋਂ ਵੀ ਮੇਰਾ ਉਹ ਛੁੱਟੀ ਹੋਣੀ, ਉਹਨੇ ਕਹਿਣਾ ਚਾਚਾ ਜੀ ਆ ਚੱਲੀਏ ਰੋਗਿੰਗ ਕਰਨ ਚੱਲੀਏ।
ਕੈਂਪ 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 ਦਾ ਕਹਿ ਕੈਂਪ ਦੇ ਕਿਹਾ ਸੀ।
ਫਿਰ ਕੀ ਹੁੰਦਾ, ਇੰਨੇ ਚਾਅ 'ਚ ਆ ਜਾਂਦਾ ਬੰਦਾ ਜਦੋਂ ਗੱਲ ਸਿੱਖ ਲੈਂਦਾ, ਉਹਨੂੰ ਲੱਗਦਾ ਯਾਰ ਆਹ ਮਿੰਨੀ ਟਿਊਬਰ ਲਾਏ, ਦੋ ਕਨਾਲ ਥਾਂ ਆ, ਅੱਧਾ ਕਿੱਲਾ ਥਾਂ ਆ, ਵਿੱਚ ਦੀ ਘੁੰਮਣਾ ਹੀ ਆ, ਇਹਦੇ ਵਿੱਚ ਬੂਟੇ ਨਿਕਲਦੇ ਵੀ ਨਹੀਂ ਹੈਗੇ ਕਿ ਚਲੋ ਗੇੜਾ ਮਾਰੇ, ਜੇ ਇੱਕ ਅੱਧਾ ਬੂਟਾ ਹੋਇਆ ਪੁੱਟ ਦੇਵਾਂਗੇ। ਉਹ ਫਿਰ ਚਾਅ 'ਚ ਹੀ ਉਹਨੂੰ ਉਹਨੂੰ ਲੱਗ ਜਾਂਦਾ ਕਿ ਮੈਂ ਹੁਣ ਆਪਣੀ ਫਸਲ ਨੂੰ ਸੈੱਟ ਕਰਨਾ ਹੈ। ਤੇ ਇਸ ਕਰਕੇ ਬਿਨਾਂ ਰੋਗਿੰਗ ਤੋਂ ਤੁਹਾਡਾ ਬੀਜ ਤਿਆਰ ਨਹੀਂ ਹੋਣਾ। ਮੈਂ ਦੁਬਾਰਾ ਕੁਇਕ ਰਿਪੀਟ ਕਰ ਦੇਵਾਂ, ਪੰਦਰਾਂ ਕੁ ਅਕਤੂਬਰ, ਪੰਦਰਾਂ ਵੀਹ ਅਕਤੂਬਰ ਨੂੰ ਜਦੋਂ ਤੁਸੀਂ ਪੰਦਰਾਂ ਵੀਹ ਅਕਤੂਬਰ ਨੂੰ ਨਾ ਬੀਜਣ ਲੱਗੇ, ਤੁਹਾਡੇ ਸਾਰੇ ਪਿੰਡ ਨੇ ਕਹਿਣ ਲੱਗ ਪੈਣਾ ਓਏ ਗਰਮੀ ਬਹੁਤ ਆ, ਓਏ ਗਰਮੀ ਬਹੁਤ ਆ, ਓਏ ਤੇਰਾ ਪਟਾਕਾ ਮਾਰ ਦੂ, ਆਹ ਕਰ ਦੂ, ਉਹ ਕਰ ਦੂ, ਇੱਦਾਂ ਦੀਆਂ ਕਹਾਣੀਆਂ ਤੁਹਾਨੂੰ, ਤੇ ਬਹੁਤਿਆਂ ਨੇ ਤੁਹਾਨੂੰ ਕਮਲਾ ਹੀ ਕਹਿਣਾ। ਜਿੱਦਣ ਤੁਸੀਂ ਸਹੀ ਮਾਇਨਿਆਂ 'ਚ ਬੀਜ ਦਾ ਕੰਮ ਕਰਨ ਲੱਗੇ ਨਾ, ਪੰਜਾਬ 'ਚ ਤਾਂ ਨਹੀਂ ਇੱਦਾਂ ਜਿੱਦਾਂ ਯੂਪੀ ਵਾਲੇ, ਇਹਨਾਂ ਨੂੰ ਉਹਨਾਂ ਨੇ ਕਹਿਣਾ ਇਹ ਕਮਲੇ ਆ।
ਤੇ ਇਸ ਕਰਕੇ ਪੰਦਰਾਂ ਵੀਹ ਅਕਤੂਬਰ ਨੂੰ ਉਹਦੀ ਬਿਜਾਈ ਕਰ ਦਿਓ। ਬੀਜ ਸੋਹਣਾ ਹੋਵੇ, ਬੀਜ ਸੋਧਿਆ ਹੋਵੇ, ਪੱਤੇ ਕੱਟ ਦਿਓ ਇਕੱਤੀ ਕੁ ਦਸੰਬਰ ਦੇ ਆਸ-ਪਾਸ, ਦੋ ਚਾਰ ਦਿਨ ਅੱਗੇ ਪਿੱਛੇ ਵੀ ਕਿਤੇ ਕਰਨੇ ਪੈ ਜਾਂਦੇ ਆ। ਔਰ ਵਿੱਚ ਵਿਚਾਲੇ ਜਿਹੜੀ ਚਿੱਟੀ ਮੱਖੀ ਤੇਲੇ ਦੀ ਸਪਰੇਅ ਕਰਦੇ ਰਹੋ ਔਰ ਨਾਲ ਦੀ ਨਾਲ ਫਿਰ ਕੀ ਆ ਕਿ ਰੋਗਿੰਗ ਕਰ ਦਿਓ ਦੋ ਤਿੰਨ ਵਾਰੀ ਬਸ। ਉਹ ਜਿਹੜਾ ਬੀਜ ਤੁਹਾਡਾ ਪੈਦਾ ਹੋਊਗਾ, ਸੋਨਾ ਬੀਜੋਗੇ, ਸੋਨਾ ਪੈਦਾ ਕਰੋਗੇ। ਜਦੋਂ ਤੁਸੀਂ ਇਹ ਬੀਜ ਕਰਨ ਲੱਗ ਪਏ, ਉਹਦਾ ਲਾਹਾ ਪਤਾ ਕੀ ਹੋਣਾ? ਤੁਹਾਡੀ ਜਿਹੜੀ ਪੈਦਾਵਾਰ ਆ, ਜਦੋਂ ਤੁਸੀਂ ਮੰਨ ਲਓ ਰਾਸ਼ਨ ਦਾ ਕੰਮ ਕਰਦੇ ਹੋ, ਉਦੋਂ ਤੱਕ ਜਦੋਂ ਇਹ ਬੀਜ ਪਹੁੰਚਿਆ, ਤੁਹਾਡੀ ਪੈਦਾਵਾਰ ਹੋ ਜਾਣੀ ਬਹੁਤ ਸੋਹਣੀ। ਔਰ ਤੁਹਾਡੇ ਆਲੇ ਦੁਆਲੇ ਦੇ ਜਿਹੜੇ ਜਿਹੜੇ ਜ਼ਿਮੀਂਦਾਰ ਆ, ਉਹਨਾਂ ਤੋਂ ਤੁਹਾਨੂੰ ਪੁੱਛਣ ਲੱਗ ਪੈਣਾ, ਯਾਰ ਇੰਨੇ ਸੋਹਣਾ ਪੱਤਾ, ਇੰਨੀ ਸੋਹਣੀ ਫਸਲ, ਬੀਜ ਕਿੱਥੋਂ ਲੈ ਕੇ ਆਇਆ ਸੀਗਾ? ਫਿਰ ਤੁਸੀਂ ਦੱਸੋ ਕਿ ਬੀਜ ਮੈਂ ਪੈਦਾ ਕਰਨਾ ਸਿੱਖਿਆ ਸੀਗਾ ਤੇ ਹੁਣ ਮੈਂ ਇੱਦਾਂ ਇੱਦਾਂ ਕਰਦਾ। ਫਿਰ ਉਹਨਾਂ ਵਿੱਚੋਂ ਤੁਹਾਡੇ ਕੋਲੋਂ ਨਾ ਉਹਨਾਂ ਨੇ ਬੀਜ ਮੰਗਣ ਲੱਗ ਪੈਣਾ। ਜਦੋਂ ਬੀਜ ਮੰਗਣ ਲੱਗ ਪੈਣਗੇ, ਫਿਰ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਬੀਜ ਸੋਹਣਾ ਦਿਓ, ਵਧੀਆ, ਬਹੁਤ ਸੋਹਣਾ ਬੀਜ ਦਿਓ। ਫਿਰ ਤੁਸੀਂ ਹੌਲੀ ਹੌਲੀ ਜਿਹੜਾ ਰਾਸ਼ਨ ਦੀ ਬਜਾਏ ਬੀਜ ਦੀ ਦੁਨੀਆ 'ਚ ਵੀ ਆ ਸਕਦੇ ਹੋ ਤੇ ਬੀਜ ਦੀ ਦੁਨੀਆ ਦੇ ਵਿੱਚ ਬਹੁਤ ਸੋਹਣੇ ਪੈਸੇ ਬਣਾ ਸਕਦੇ ਹੋ। ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਪੰਜਾਬ ਜਿਹੜਾ ਹੈਗਾ ਆ ਹਿੰਦੁਸਤਾਨ ਦਾ ਸਿਰਫ ਆਪਣਾ ਪੰਜ ਪ੍ਰਤੀਸ਼ਤ, ਪੂਰੇ ਹਿੰਦੁਸਤਾਨ ਦਾ ਪੰਜ ਪ੍ਰਤੀਸ਼ਤ ਆਲੂ ਪੈਦਾ ਕਰਦਾ, ਪੰਜ ਸਾਢੇ ਪੰਜ। ਪੰਜਾਬ ਪੂਰੇ ਹਿੰਦੁਸਤਾਨ ਦੇ ਨੱਬੇ ਪਰਸੈਂਟ ਐਰੋਪੋਨਿਕ ਸਿਸਟਮ ਇੱਥੇ ਲੱਗੇ ਹੋਏ ਆ। ਪੰਜ ਪਰਸੈਂਟ ਬੀ, ਨੱਬੇ ਪਰਸੈਂਟ ਐਰੋਪੋਨਿਕ ਸਿਸਟਮ ਇੱਥੇ ਲੱਗੇ ਹੋਏ, ਹੋਰ ਵੀ ਲੱਗ ਰਹੇ ਆ। ਤੁਹਾਡੇ ਕੋਲ ਉਹ ਬੀ ਜਿਸ ਬੀ ਨੂੰ ਵਰਤ ਕੇ ਤੁਸੀਂ ਅੱਗੇ ਬੀ ਪੈਦਾ ਕਰਨਾ, ਉਹ ਤੁਹਾਡੇ ਕੋਲ ਹੁਣ ਬਹੁਤ ਹੈ। ਅਗਰ ਪੰਜਾਬ ਦੇ ਹਰ ਖੇਤ ਦੇ ਵਿੱਚ ਸਿਰਫ ਬੀ ਪੈਦਾ ਹੋਵੇ ਔਰ ਪੂਰੇ ਹਿੰਦੁਸਤਾਨ ਨੂੰ ਸਪਲਾਈ ਕਰੇ ਤੇ ਤਾਂ ਵੀ ਘੱਟ ਹੈ। ਪੰਜ ਪਰ ਸਾਢੇ ਪੰਜ ਪਰਸੈਂਟ ਪੈਦਾ ਹੁੰਦਾ ਆ ਪੂਰੇ ਹਿੰਦੁਸਤਾਨ ਦੇ ਵਿੱਚ। ਜੇ ਸੌ ਏਕੜ ਹੋਵੇ ਤੇ ਸੌ ਦੇ ਵਿੱਚੋਂ ਬਾਰਾਂ ਚੌਦਾਂ ਏਕੜ ਦੇ ਵਿੱਚ ਬੀ ਪੈਦਾ ਹੋਊਗਾ ਤੇ ਪੂਰੇ ਹਿੰਦੁਸਤਾਨ ਲਈ ਕਾਫੀ ਹੈ। ਤੇ ਆਪਾਂ ਇਕੱਲਾ ਹੀ ਬੀ ਪੈਦਾ ਕਰਨਾ ਸ਼ੁਰੂ ਕਰ ਦਈਏ ਤੇ ਉਹਦੀ ਮਾਰਕੀਟਿੰਗ ਕਰੀਏ ਵਧੀਆ ਤਰੀਕੇ ਨਾਲ, ਤੇ ਆਪਾਂ ਆਲੂ ਦੇ ਬੀਜ ਦੇ ਬਾਦਸ਼ਾਹ ਬਣ ਜਾਂਗੇ। ਠੀਕ ਹੈ ਜੀ। ਇਸ ਕਰਕੇ ਹੁਣ ਆਪਾਂ ਕੀ ਕਰਨਾ, ਚੰਗਾ ਬੀਜ ਆਪਣੇ ਕੋਲ ਬਹੁਤ ਹੈ। ਜੇ ਤੁਸੀਂ ਪੰਦਰਾਂ ਸਾਲ ਪਹਿਲਾਂ ਮੈਨੂੰ ਕਹਿੰਦੇ, ਮੈਂ ਤੁਹਾਨੂੰ ਕੁਛ ਨਹੀਂ ਸੀ ਦੱਸ ਸਕਦਾ, ਕਿਉਂਕਿ ਤੁਸੀਂ ਕਹਿਣਾ ਸੀ ਅੱਛਾ ਮੈਂ ਕੰਮ ਕਰਦਾ ਬੀਜ ਦਾ, ਤੁਸੀਂ ਸਮਝਾ ਦਿੱਤਾ, ਬਹੁਤ ਸੋਹਣੀ ਗੱਲ, ਮੈਨੂੰ ਇਹ ਦੱਸੋ ਮੈਂ ਹੁਣ ਸ਼ੁਰੂਆਤੀ ਬੀਜ ਕਿੱਥੋਂ ਲਵਾਂ? ਤੇ ਮੇਰੇ ਕੋਲ ਦੱਸਣ ਲਈ ਕੁਛ ਨਹੀਂ ਸੀ ਤੁਹਾਡੇ ਕੋਲ। ਹੁਣ ਮੇਰੇ ਕੋਲ ਦੱਸਣ ਲਈ ਹੈਗਾ, ਇੱਥੋਂ ਲੈ ਲਓ, ਉੱਥੋਂ ਲੈ ਲਓ, ਉੱਥੋਂ ਲੈ ਲਓ, ਉੱਥੋਂ ਜਿੱਥੋਂ ਮਰਜ਼ੀ ਲੈ ਲਓ। ਹੁਣ ਸਿਰਫ ਪ੍ਰੋਬਲਮ ਨੌਲੇਜ ਦੀ ਹੈ, ਜਾਣਕਾਰੀ ਦੀ ਕਮੀ, ਹੁਣ ਬੀਜ ਦੀ ਕਮੀ ਕੋਈ ਨਹੀਂ ਹੈਗੀ। ਮੇਰੀਆਂ ਗੱਲਾਂ ਸਮਝ ਆ ਰਹੀਆਂ ਜੀ? ਅੱਛਾ, ਫਿਰ ਜਦੋਂ ਨਾ ਅੱਗੇ ਸਿਆਣੇ ਲੋਕੀ ਜਦੋਂ ਕਿਸੇ ਦੀ ਗੱਲ ਸਮਝ ਆ ਜਾਵੇ, ਤਾੜੀ ਮਾਰ ਦਿੰਦੇ ਹੁੰਦੇ ਸੀਗੇ।
ਉਹਦਾ ਮਤਲਬ ਇਹ ਹੁੰਦਾ ਸੀਗਾ ਕਿ ਸੌਰੀ ਦੇ ਜਾਂ ਤਾਂ ਫਿਰ ਕਹਿੰਦੇ ਚੱਲੀ ਜਾਂ ਦੱਬੀ, ਜਦੋਂ ਮਾਣਕ ਕਲੀਆਂ ਗਾਉਂਦਾ ਹੁੰਦਾ ਸੀ ਨਾ, ਤਾੜੀ ਮਾਰੋ ਤਾੜੀ, ਉੱਥੋਂ ਅੰਦਾਜ਼ਾ ਲਾ ਲੈਂਦਾ ਹੁੰਦਾ ਸੀ ਵੀ ਹੁਣ ਬੱਸ ਕਰਾਂ ਜਾਂ ਗਾਈ ਜਾਵਾਂ ਅੱਗੇ, ਹੈ ਨਾ। ਮੈਨੂੰ ਵੀ ਮੈਨੂੰ ਇਸ਼ਾਰਾ ਕਰ ਦਿਆ ਕਰੋ ਵੀ ਗਾਹਾਂ ਚੱਲੀਏ ਕਿ ਨਾ ਚੱਲੀਏ। ਹੁਣ ਆਪਾਂ ਨਾ, ਮੈਂ ਤੁਹਾਨੂੰ ਦੱਸਿਆ ਵੀ ਜੇ ਤੁਸੀਂ ਨਾ ਖੇਤ ਦੇ ਵਿੱਚ, ਮੈਂ ਦੇਖੋ ਮੋਟਾ ਕਰਕੇ ਲਿਖਿਆ ਵੀ ਇਹ ਖੇਤ ਦੀ ਗੱਲ ਹੈ, ਆਪਾਂ ਲੈਬੋਰਟਰੀ ਦੀ ਗੱਲ ਨਹੀਂ ਕਰਦੇ। ਜੇ ਖੇਤ ਦੇ ਵਿੱਚ ਬੀਜ ਬਣਾਉਣਾ ਚੰਗਾ ਤੇ ਬੀਜ ਪਲਾਟ ਟੈਕਨੀਕ ਆ ਜਿਹੜੀ ਤੁਹਾਨੂੰ ਸਾਰੀ ਗੱਲ ਦੱਸੀ, ਬੀਜ ਪੈਦਾ ਕਰਨ ਦੇ ਵਿਗਿਆਨਿਕ ਨੁਸਖੇ ਦੱਸੇ ਤੁਹਾਨੂੰ। ਇਹ ਦੱਸਿਆ ਵੀ ਕਦੋਂ ਬਿਜਾਈ ਕਰਨੀ, ਕਿਹੋ ਜਿਹਾ ਬੀਜ ਲੈਣਾ, ਕਦੋਂ ਉਹਦੇ ਬਿਜਾਈ ਕਰਨੀ, ਕਦੋਂ ਪੱਤੇ ਕੱਟਣੇ, ਵਿੱਚ ਚਿੱਟੀ ਮੱਖੀ ਤੇਲੇ ਲਈ ਸਪਰੇਆਂ ਕਰਨੀ, ਦੋ ਤਿੰਨ ਵਾਰੀ ਰੋਗਿੰਗ ਕਰ ਦੇਣੀ। ਇੰਨੀ ਗੱਲ ਆ, ਦੋ ਸਕਿੰਟ ਦੀ ਗੱਲ। ਵੀਹ ਨੰਬਰ ਵੀਡੀਓ ਪਈ ਆ, ਉਹਦੇ ਅੱਗੇ ਪਿੱਛੇ ਪੰਜ ਸੱਤ ਹੋਰ ਵੀਡੀਓ ਪਈਆਂ, ਉਹ ਖੋਲੋ, ਘਰੇ ਬਹਿ ਕੇ ਸਿੱਖੋ, ਗੱਲ ਹੀ ਖਤਮ। ਤੇ ਤੁਸੀਂ ਜਿਹੜਾ ਬੰਦਾ ਬੀ ਮੰਗਦਾ ਮੰਗਦਾ ਥੱਕ ਗਿਆ, ਬੁੱਢਾ ਹੋ ਗਿਆ, ਵਿਸ਼ਵਾਸ ਕਰੋ ਦੋ ਤਿੰਨਾਂ ਸਾਲਾਂ ਦੇ ਵਿੱਚ ਸੋਨੇ ਵਰਗਾ ਬੀ ਤੁਸੀਂ ਬਣਾ ਕੇ ਦੂਸਰਿਆਂ ਨੂੰ ਦੇਣ ਲੱਗ ਪੋਗੇ। ਔਰ ਜਿਹਨੂੰ ਚੰਗਾ ਬੀ ਦਿਓਗੇ ਤੁਹਾਡੇ ਪੈਰ ਧੋ ਧੋ ਪੀਊਗਾ, ਕਿਉਂਕਿ ਉਹਨੂੰ ਵੀ ਸਾਰੀ ਜ਼ਿੰਦਗੀ ਚੰਗਾ ਬੀ ਮਿਲਿਆ ਹੀ ਨਹੀਂ ਹੁੰਦਾ। ਲੱਗੀ ਗੱਲ ਸਮਝ? ਤੇ ਜਿਹੜੇ ਜਵਾਨ ਮੁੰਡੇ ਆ, ਯੰਗ ਮੁੰਡੇ ਆ, ਬਜ਼ੁਰਗਾਂ ਨੇ ਖੇਡ ਖੇਡ ਲਈ ਹੈ, ਜਿਹੜੇ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹ ਕੇ ਖੇਤੀ 'ਚ ਲੱਗੇ ਹੋਏ ਆ, ਸੋਹਣਾ ਬੀ ਪੈਦਾ ਕਰੋ, ਪੰਜਾਬੋਂ ਬਾਹਰ ਨਿਕਲੋ, ਯੂਪੀ 'ਚ ਮਾਰੋ ਗੇੜਾ, ਬਿਹਾਰ 'ਚ ਮਾਰੋ, ਸਭ ਥਾਂ ਜਾਓ, ਉੱਥੇ ਬਹੁਤ ਚੰਗੇ ਬੀਜ ਦੀ ਲੋੜ ਆ, ਉੱਥੇ ਯਾਰੀਆਂ ਦੋਸਤੀਆਂ ਪਾਓ। ਦੇਖੋ ਸਾਡੇ ਭਰਾ ਯੂਪੀ ਤੋਂ ਆਏ ਹੋਏ ਆ, ਇਹਨਾਂ ਨਾਲ ਟਾਈ ਅਪ ਕਰੋ। ਹੋਰ ਬਹੁਤ ਬੰਦੇ ਨੇ, ਲੱਖਾਂ ਜ਼ਿਮੀਂਦਾਰ, ਉਹਨਾਂ ਨੂੰ ਚੰਗਾ ਬੀਜ ਪੈਦਾ ਕਰਕੇ ਦਿਓ ਤੇ ਆਲੂ ਦੇ ਬੀਜ ਦੇ ਬਾਦਸ਼ਾਹ ਆਪਾਂ ਬਣ ਜਾਵਾਂਗੇ। ਅੱਗੇ ਚੱਲੋ ਜੀ। ਹੁਣ ਗੱਲ ਆ ਗਈ ਕਿ ਜਿਸ ਬੰਦੇ ਨੇ ਆਹ ਚੀਜ਼ਾਂ ਪੈਦਾ ਕਰਨੀਆਂ, ਇਹਦੇ ਉੱਤੇ ਆਪਾਂ ਬਹੁਤਾ ਟਾਈਮ ਨਹੀਂ ਲਾਉਣਾ ਹੈਗਾ। ਇਹ ਚੀਜ਼ਾਂ ਪੈਦਾ ਕਰਨੀਆਂ, ਉਹਨਾਂ ਨੂੰ ਸਿੱਖਣਾ ਪੈਣਾ ਐਰੋਪੋਨਿਕਸ ਵਗੈਰਾ, ਹਵਾ ਚਾਲੂ ਕਿੱਦਾਂ ਪੈਦਾ ਹੁੰਦਾ ਉਹਦੇ ਉੱਤੇ, ਕਿਉਂਕਿ ਉਹ ਉਹ ਤਾਂ ਕੁਛ ਬੰਦਿਆਂ ਨੇ ਕਰਨਾ ਹੁੰਦਾ ਆ। ਉਹਦੇ ਵਾਸਤੇ ਅਸੀਂ ਅਲੱਗ ਤੋਂ ਹਰ ਮਹੀਨੇ ਇੱਕ ਮੀਟਿੰਗ ਕਰਦੇ ਹੈਗੇ ਵੀਹ ਤਰੀਕ ਦੇ ਆਸ-ਪਾਸ। ਜਿਹੜੇ ਲੋਕਾਂ ਦੀਆਂ ਉਹ ਇਨਕੁਆਇਰੀਜ਼ ਹੁੰਦੀਆਂ, ਕੁਐਰੀਜ਼ ਹੁੰਦੀਆਂ, ਅਸੀਂ ਉਹਨਾਂ ਨੂੰ ਬਿਠਾ ਕੇ ਦੋ ਤਿੰਨ ਘੰਟੇ ਉਹਨਾਂ ਨੂੰ ਸਮਝਾਉਂਦੇ ਹਾਂ ਕਿੰਨਾ ਪੈਸਾ ਲੱਗੂ, ਕਿੰਨੀ ਜ਼ਮੀਨ ਚਾਹੀਦੀ ਆ, ਇਹ ਉਹ ਸਾਰੀਆਂ ਚੀਜ਼ਾਂ ਉਹ ਅਲੱਗ ਤੋਂ ਕਰ ਲੈਂਦੇ। ਲੇਕਿਨ ਫਿਰ ਵੀ ਇੱਕ ਝਾਕਾ ਤੁਹਾਨੂੰ ਦਵਾ ਦਈਏ ਉਹਦਾ ਵੀ ਹੁੰਦਾ ਕੀ ਹੈ। ਅੱਗੇ ਅੱਗੇ ਚੱਲੋ। ਇਹ ਹੋ ਗਿਆ ਜੀ। ਹਾਂਜੀ, ਹੁਣ ਨਾ ਇਸ ਤੋਂ ਪਹਿਲਾਂ ਕਿ ਆਹ ਪੈਦਾ ਕਿਵੇਂ ਕਰਨਾ, ਇਸ ਤੋਂ ਪਹਿਲਾਂ ਇਹ ਪੈਦਾ ਕਿਵੇਂ ਕਰਨਾ, ਇਸ ਤੋਂ ਅੱਗੇ ਜੀਵਨ ਕਿੱਦਾਂ ਪੈਦਾ ਕਰਨਾ, ਉਹਦੀ ਮੈਂ ਗੱਲ ਕਰ ਲਵਾਂ। ਤੇ ਡਾਕਟਰ ਬ੍ਰਜੇਸ਼ ਕਿੱਥੇ ਹੈ? ਡਾਕਟਰ ਬ੍ਰਜੇਸ਼, ਚਲੋ ਕੋਈ ਮੈਂ ਹੀ ਦੱਸ ਦਿੰਦਾ। ਉਸ ਉੱਥੇ ਜਾਣ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਸੇਵਾ ਲੈ ਲਈਏ ਮੇਰੇ ਨਾਲ ਦਿਆਂ ਦੀਆਂ, ਨਾਲੇ ਮੈਨੂੰ ਸਾਹ ਆ ਜਾਊਗਾ। ਤੇ ਮੈਂ ਇਹਨਾਂ ਨੂੰ ਕੁਝ ਚੰਦ ਇੱਕ ਸਵਾਲ ਪੁੱਛਣੇ ਆ, ਇਹ ਜਵਾਬ ਦੇ ਦੇਣਗੇ ਤੇ ਉਹਦੇ ਵਿੱਚੋਂ ਆਪਣੀ ਕਈ ਮਸਲੇ ਹੱਲ ਹੋ ਜਾਣਗੇ। ਡਾਕਟਰ ਪ੍ਰਿੰਸ ਆ ਜਾਓ ਫਿਰ ਇੱਧਰ ਨੂੰ। ਡਾਕਟਰ ਪ੍ਰਿੰਸ ਜਿਹੜੇ ਹੈਗੇ ਆ, ਇਹ ਖੋਜ ਕਰਦੇ ਆ ਆਪਣਾ ਜਲੰਧਰ ਦੇ ਵਿੱਚ, ਜਿਹਨੂੰ ਕਹਿ ਲਓ ਕਿ ਵੀ ਐਗਰੋਨੋਮੀ ਟਾਈਪ ਗੱਲਾਂ ਬਾਤਾਂ ਵੀ ਕਿਵੇਂ ਫਸਲ ਪੈਦਾ ਕਰਨੀ, ਕਿੰਨੀ ਖਾਦ ਪਾਉਣੀ, ਕਿੰਨਾ ਪਾਣੀ ਲਾਉਣਾ ਵਗੈਰਾ ਵਗੈਰਾ। ਤੇ ਬਹੁਤ ਸ਼ਾਨਦਾਰ ਕੰਮ ਕਰਦੇ ਨੇ। ਡਾਕਟਰ ਸਾਹਿਬ ਹਿਮਾਚਲ ਪ੍ਰਦੇਸ਼ ਤੋਂ ਹੈਗੇ ਨੇ ਤੇ ਮੈਂ ਤੁਹਾਡੇ ਵੱਲੋਂ ਇਹਨਾਂ ਨੂੰ ਕੁਝ ਸਵਾਲ ਪੁੱਛਣੇ ਆ, ਇਹ ਜਵਾਬ ਦੇਣਗੇ ਤੇ ਉਹਦੇ ਵਿੱਚੋਂ ਆਪਣੇ ਕੁਝ ਜਿਹੜੇ ਵਹਿਮ ਭਰਮ ਦੂਰ ਹੋ ਜਾਣਗੇ। ਡਾਕਟਰ ਸਾਹਿਬ, ਮੇਰਾ ਨਾ ਇੱਕ ਸਵਾਲ ਪਹਿਲਾਂ ਇਹ ਹੈਗਾ ਆ ਕਿ ਸਾਡੇ ਭਰਾ ਅਮ, ਇਹ ਨਾ ਜਦੋਂ ਖਾਦਾਂ ਪਾਉਂਦੇ ਆ, ਇਹ ਖਾਦਾਂ ਪਾਉਂਦੇ, ਤੁਹਾਡੀਆਂ ਜਿਹੜੀਆਂ ਸਿਫਾਰਸ਼ਾਂ ਹੈ ਨਾ ਸੀ ਪੀ ਆਰ ਆਈ ਦੀਆਂ ਜਾਂ ਪੀ ਏ ਯੂ ਦੀਆਂ, ਇਹ ਖਾਦਾਂ ਪਾਉਣ ਲੱਗੇ ਇਹਨਾਂ ਦਾ ਸਿਰ ਘੁੰਮ ਜਾਂਦਾ। ਉਦੋਂ ਨਾ ਇੱਕੋ ਹੀ ਪਿੰਡ ਹੁੰਦਾ, ਇੱਕੋ ਜਿਹੀ ਪੈਲੀ ਹੁੰਦੀ ਆ,